ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਵਿਰਸਾ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਜੀ ਸਾਉਣ ਦੇ ਮਹੀਨੇ ਬਾਰੇ ਗੱਲ ਕਰਾਂਗੇ ਵੀ ਸਾਉਣ ਦਾ ਮਹੀਨਾ ਕੁੜੀਆਂ ਲਈ ਬਹੁਤ ਖੁਸ਼ੀਆਂ ਲੈ ਕੇ ਆਉਂਦਾ, ਕੁੜੀਆਂ ਚਿੜੀਆਂ ਲਈ ਬਹੁਤ ਜ਼ਿਆਦਾ ਖੁਸ਼ੀਆਂ ਲੈ ਕੇ ਆਉਂਦਾ। ਤੇ ਵੀ ਹੁਣ ਤਾਂ ਓਨਾ ਮਠਿਆਸ ਨਹੀਂ ਰਹੀ ਸਾਉਣ ਦੇ ਮਹੀਨੇ 'ਚ ਜਿਵੇਂ ਪਹਿਲਾਂ ਹੁੰਦੀ ਸੀ। ਅੱਗੇ ਤਾਂ 15-15 ਦਿਨ ਤੀਆਂ ਲੱਗਦੀਆਂ ਖੁੱਲ੍ਹੇ ਥਾਵਾਂ ਦੇ ਵਿੱਚ, ਜਿਵੇਂ ਦਾਣਾ ਮੰਡੀ ਹੋਈ, ਸਕੂਲ ਹੋਇਆ, ਖੁੱਲ੍ਹੀ ਜਗ੍ਹਾ ਦੇ ਵਿੱਚ। ਮੇਰੇ ਪੇਕੇ ਪਿੰਡ ਦਾਣਾ ਮੰਡੀ 'ਚ ਲੱਗਦੀਆਂ। ਵਿਆਹੀਆਂ ਹੋਈਆਂ ਕੁੜੀਆਂ 15-15 ਦਿਨ ਰਹਿਣ ਆਉਂਦੀਆਂ। ਸਾਰਾ ਹਰ ਰੋਜ਼ ਤੀਆਂ ਤੇ ਜਾਣਾ, ਸੰਦੇਹਾ ਕੰਮ ਕਰਨੇ, ਤਿਆਰ ਬਿਆਰ ਹੋ ਕੇ, ਗਹਿਣੇ ਗੱਟੇ ਪਾ ਕੇ ਵਿਆਹੀਆਂ ਕੁੜੀਆਂ ਸਹੁਰਿਆਂ ਤੋਂ ਆਉਂਦੀਆਂ ਤੇ ਤੀਆਂ ਤੇ ਜਾਂਦੀਆਂ। ਹੈਂ, ਉੱਥੇ ਟੋਲੀਆਂ ਬਣਾ ਕੇ ਬਹਿੰਦੀਆਂ, ਆਪਦੇ ਸਹੁਰਿਆਂ ਦੀਆਂ ਗੱਲਾਂ ਕਰਦੀਆਂ, ਕੋਈ ਸੱਸ ਦੀਆਂ ਕਰਦੀਆਂ, ਕੋਈ ਸਹੁਰਿਆਂ ਦੀਆਂ ਕਰਦੀਆਂ, ਕੋਈ ਦਿਓਰਾਂ ਜੇਠਾਂ ਦੀਆਂ ਕਰਦੀਆਂ, ਗੱਲਾਂ ਕਰਦੀਆਂ, ਫਿਰ ਗਿੱਧਾ ਪਾਉਂਦੀਆਂ, ਫਿਰ ਹੀਂਗਾਂ ਚੜ੍ਹਾਉਂਦੀਆਂ, ਵੱਡੇ ਵੱਡੇ ਬਰੋਟੇ, ਵੱਡੇ ਵੱਡੇ ਬਰੋਟੇ ਪਿੱਪਲ ਹੁੰਦੇ, ਫਿਰ ਉਹਦੇ ਉੱਤੇ ਪੀਂਘਾਂ ਪਾਈਆਂ ਹੁੰਦੀਆਂ, ਫਿਰ ਉੱਚੀ ਉੱਚੀ ਹੀਂਗਾਂ ਚੜ੍ਹਾਉਂਦੀਆਂ ਤਾਂ ਮਜ਼ਾਕ ਕਰਦੀਆਂ ਤੇ ਬਰੋਟੇ ਦੀ ਦਾੜ੍ਹੀ ਪੱਟ ਕੇ ਲਿਆਉਂਦੀਆਂ, ਕਹਿ ਦਿੰਦੀਆਂ ਵੀ ਉਹ ਜੜ੍ਹਾਂ ਜਿਹੀਆਂ ਲਮਕਦੀਆਂ ਹੁੰਦੀਆਂ ਵੀ ਅਸੀਂ ਸੱਸ ਦਾ ਝਾਟਾ ਪੱਟ ਲਿਆਂਦਾ। ਇਹ ਕੁੜੀਆਂ ਚਿੜੀਆਂ ਹਾਸੀਆਂ ਖੇਡੀਆਂ ਕਰਦੀਆਂ, ਮਖੌਲ ਇੱਕ ਦੂਜੀ ਦੇ ਨਾਲ ਗੱਲਾਂ ਕਰਦੀਆਂ। ਰੇਹੜੀਆਂ ਲੱਗਦੀਆਂ ਵੀ ਜਿਵੇਂ ਸਾਡੇ ਤਾਂ ਅਮਰੂਦ ਵੇਚਣ ਆਉਂਦਾ ਕੋਈ, ਲੈ ਕੇ ਬਹਿ ਜਾਂਦਾ, ਵੀ ਫਾਸਟ ਫੂਡ ਦੀਆਂ ਰੇਹੜੀਆਂ ਨਹੀਂ ਸੀ ਲੱਗਦੀਆਂ ਜਿਵੇਂ ਹੁਣ ਲੱਗਦੀਆਂ ਨੇ। ਐਂ ਇੱਕ ਦੋ ਚੀਜ਼ਾਂ ਵੇਚਣ ਆ ਜਾਂਦੇ ਉੱਥੇ। ਹੈਂ, ਜੇ ਤਾਂ ਪਹਿਲਾਂ ਤਾਂ ਹੁੰਦਾ ਸੀ ਵੀ ਨਵੀਂ ਵਿਆਹੀ ਕੁੜੀ ਦੇ ਜਦੋਂ ਪਹਿਲੀਆਂ ਤੀਆਂ ਹੁੰਦੀਆਂ ਵੀ ਉਹ ਸੱਸ ਦੇ ਮੱਥੇ ਨਾ ਲੱਗਦੀ ਸਾਉਣ ਦਾ ਮਹੀਨਾ। ਉਹ ਸਾਉਣ ਚੜ੍ਹਨ ਤੋਂ ਪਹਿਲਾਂ ਚਲੀ ਜਾਂਦੀ, ਭਾਦੋਂ ਦੇ ਵਿੱਚ ਆਉਂਦੀ। ਹੈਂ, ਹੁਣ ਤਾਂ ਉਹ ਰਿਵਾਜ ਵੀ ਸਾਰੇ ਖਤਮ ਹੋ ਗਏ। ਫਿਰ ਵੀ ਜੇ ਤੀਆਂ ਤੇ ਲੈ ਕੇ ਆਉਣ ਨੂੰ ਉਹਦਾ ਭਰਾ ਕੁੜੀ ਦਾ ਲੇਟ ਹੋ ਜਾਂਦਾ ਹੈ ਨਾ ਕੰਮ ਧੰਦਿਆਂ ਦੇ ਵਿੱਚ, ਫਿਰ ਇਹ ਨੋਕ ਝੋਕ ਦੀਆਂ ਬੋਲੀਆਂ ਵੀ ਨੇ ਸੱਸ ਨੂੰਹ ਦੀਆਂ। ਸੱਸ ਕਹਿ ਦਿੰਦੀ ਵੀ ਬਹੁਤਿਆਂ ਭਰਾਵਾਂ ਵਾਲੀ ਹੈ, ਤੈਨੂੰ ਤੀਆਂ ਤੇ ਲੈਣ ਨਾ ਆਇਆ। ਇਹ ਨੋਕ ਝੋਕ ਚੱਲਦੀ ਰਹਿੰਦੀ। ਫਿਰ ਜਦੋਂ ਕੁੜੀ ਸਹੁਰੇ ਪੇਕੇ ਘਰ ਆ ਜਾਂਦੀ ਤੀਆਂ ਦੇਖਣ, ਹੈ ਨਾ, ਕੋਈ ਮਗਰ ਸਹੁਰੇ ਘਰ ਕੰਮ ਪੈ ਜਾਂਦਾ, ਮਜਬੂਰੀ ਪੈ ਜਾਂਦੀ, ਮਗਰ ਪ੍ਰਾਹੁਣਾ ਵੀ ਲੈਣ ਆ ਜਾਂਦਾ, ਜਮਾਈ ਭਾਈ ਕੁੜੀ ਨੂੰ, ਤਾਂ ਕੁੜੀ ਰੁੱਸ ਰੁੱਸ ਬਹਿੰਦੀ ਅੰਦਰ ਵੀ ਮੈਨੂੰ ਤੀਆਂ ਦੇ ਵਿਚਾਲੇ ਲੈਣ ਆ ਗਿਆ। ਤਾਂ ਫਿਰ ਉਹ ਨਾਲੇ ਤਾਂ ਨੋਕ ਝੋਕ ਕਰਦੀ, ਲੜਦੀ, ਨਾਲੇ ਕਹਿੰਦੀ ਵੀ ਤੈਨੂੰ ਭੋਰਾ ਚੱਜ ਨਾ ਗੱਭਰੂਆ, ਤੈਨੂੰ ਵੀ ਤੀਆਂ ਵਿੱਚ ਲੈਣ ਆ ਗਿਆ। ਅੰਦਰ ਵੜ ਵੜ ਬਹਿ ਜਾਂਦੀ ਵੀ ਮੈਂ ਤੀਆਂ ਦੇ ਵਿਚਾਲੇ ਜਾਣਾ ਨਹੀਂ ਹੈਗਾ। ਉਹ ਸੌ ਬਹਾਨੇ ਚਾਹੀਦੀ ਲਾਈ ਜਾਂਦਾ। ਫਿਰ ਰੱਖੜੀ ਆਉਂਦੀ ਆ ਸਾਉਣ ਦੇ ਮਹੀਨੇ 'ਚ, ਫਿਰ ਆਪਦੇ ਭਰਾ ਦੇ ਰੱਖੜੀ ਬੰਨ੍ਹਦੀਆਂ, ਹੈ ਨਾ। ਘਰਾਂ ਦੀਆਂ ਕੁੜੀਆਂ ਇਕੱਠੀਆਂ ਹੁੰਦੀਆਂ, ਬਹੁਤ ਰੌਣਕ ਲੱਗੀ ਹੁੰਦੀ ਆਸ ਗੁਆਂਢ ਦੇ ਵਿੱਚ, ਖੀਰ ਪੂੜੇ ਪੱਕਦੇ, ਮੀਂਹ ਪੈਂਦੇ, ਮੋਰ ਕੂਕਦੇ।
ਹੁਣ ਤਾਂ ਉਹ ਰਿਹਾ ਹੀ ਨਹੀਂ ਹੈਗਾ ਸਮਾਂ। ਉਦੋਂ ਇੰਨੀ ਗਰਮੀ ਵੀ ਨਹੀਂ ਸੀ ਹੁੰਦੀ, ਕੁੜੀਆਂ ਪੂਰਾ ਵਧੀਆ ਐਨ ਤਿਆਰ ਵਿਆਰ ਹੋ ਕੇ ਆਪਦੇ ਘਰ ਹੀ ਤਿਆਰ ਹੁੰਦੀਆਂ, ਗਹਿਣੇ ਗੱਟੇ ਪਾ ਕੇ ਤੀਆਂ 'ਚ ਜਾਂਦੀਆਂ। ਅਸੀਂ ਜਾਂਦੇ ਰਹੇ ਹਾਂ, ਅਸੀਂ ਆਪ ਦੇਖੀਆਂ ਨੇ ਤੀਆਂ ਜੀ। ਹੁਣ ਤੀਆਂ ਦਾ ਉਹ ਨਹੀਂ ਰਿਹਾ ਵੀ ਵਿੱਚ ਦੀ ਤਾਂ ਜਮਾਂ ਬੰਦ ਹੋ ਗਈਆਂ ਸੀ। ਹੁਣ ਇੱਕ ਇੱਕ ਦਿਨ ਪਿੰਡ ਦੀ ਪੰਚਾਇਤ ਇਕੱਠੀ ਹੋ ਕੇ ਲਾਉਂਦੀ ਆ, ਉਹ ਡੀਜੇ ਲਾ ਦਿੰਦੇ ਨੇ, ਇੱਕ ਦਿਨ ਰੱਖ ਲੈਂਦੇ ਨੇ ਤੀਆਂ ਦਾ। ਉਹ ਸਵਾਦ ਨਹੀਂ ਆਉਂਦਾ, ਉਹ ਮਜ਼ਾ ਨਹੀਂ ਆਉਂਦਾ ਤੀਆਂ 'ਚ ਜਾਣ ਦਾ ਜਿਵੇਂ ਅੱਗੇ ਆਉਂਦਾ ਹੁੰਦਾ ਸੀ। ਤੀਆਂ ਦੇ ਲਾਸਟ ਦਿਨ ਵੀ ਘਾਹ ਹੁੰਦਾ ਹਰਾ ਹੈ ਨਾ, ਉਹ ਪੱਟ ਲੈਂਦੀਆਂ ਥੋੜ੍ਹਾ ਥੋੜ੍ਹਾ ਕੁੜੀਆਂ ਵੀ, ਦੁੱਬ ਪੱਟ ਲੈਂਦੀਆਂ, ਉਹਨੂੰ ਦੁੱਬ ਕਹਿ ਦਿੰਦੇ। ਜਿਉਂ ਜਿਹੜੀ ਜਿੱਥੇ ਜਗ੍ਹਾ ਤੀਆਂ ਲੱਗਦੀਆਂ, ਉੱਥੋਂ ਨੱਚਦੀਆਂ ਟੱਪਦੀਆਂ, ਗੀਤ ਗਾਉਂਦੀਆਂ, ਬੱਲੋ ਬੁਲਾਉਂਦੀਆਂ ਆਉਂਦੀਆਂ ਹੈ ਨਾ, ਕਹਿੰਦੀਆਂ ਬੋਲੀਆਂ ਪਾਉਂਦੀਆਂ ਵੀ ਤੀਆਂ ਤੀਜ ਦੀਆਂ, ਬਰੇ ਦਿਨਾਂ ਨੂੰ ਫੇਰ ਵੀ 11 ਮਹੀਨਿਆਂ ਨੂੰ ਫੇਰ ਮਿਲਾਂਗੇ ਆਪਾਂ ਤੀਆਂ ਤੀਜ ਦੀਆਂ। ਅਤੇ ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਵੀ ਭਾਦੋ ਚੜ੍ਹ ਜਾਂਦੀ ਹੈ, ਫਿਰ ਕੁੜੀਆਂ ਨੂੰ ਵੀ ਆਪੋ ਆਪਣੇ ਸਹੁਰੇ ਘਰ ਜਾਣਾ ਪੈਂਦਾ ਵੀ ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਫਿਰ ਸੰਧਾਰਾ ਆਉਂਦਾ, ਸੰਧਾਰੇ ਦਾ ਐਂ ਥੋੜ੍ਹਾ ਹੁੰਦਾ ਵੀ ਕੁੜੀ ਧੀ ਭੈਣ ਭੁੱਖੀ ਹੁੰਦੀ ਆ ਆਪਦੇ ਘਰੇ ਹੈ ਨਾ, ਵੀ ਉਹ ਪੀਪੇ ਬਿਸਕੁਟਾਂ ਨਾਲ ਕਿੰਨਾ ਕੁ ਟਾਈਮ ਲੰਘ ਜੂਗਾ। ਇਹ ਤਾਂ ਇੱਕ ਮਾਂ ਪਿਓ ਦਾ, ਭੈਣ ਭਾਈ ਦੇ ਮੋਹ ਦਾ ਪ੍ਰਤੀਕ ਹੁੰਦੀ ਹੈ ਚੀਜ਼। ਧੀਆਂ ਨੂੰ ਆਸ ਹੁੰਦੀ ਹੈ ਵੀ ਸਾਡੇ ਪੇਕੇ ਘਰੋਂ ਕੋਈ ਚੀਜ਼ ਆਊਗੀ, ਸਾਉਣ ਦੇ ਵਿੱਚ ਸੰਧਾਰਾ ਆਊਗਾ, ਉਡੀਕਦੀਆਂ ਨੇ। ਪੀਪਾ ਬਿਸਕੁਟਾਂ ਦਾ ਵੀ ਆਹ ਬਿਸਕੁਟ ਕਰਦੇ ਨੇ ਆਟੇ ਦੇ, ਕਣਕ ਦੇ ਆਟੇ ਦੇ ਵਿੱਚ ਘਿਓ ਖੰਡ ਪਾ ਕੇ, ਅਤੇ ਉਮੀਦ ਹੁੰਦੀ ਆ ਉਹਨਾਂ ਨੂੰ, ਉਡੀਕ ਵੀ ਜ਼ਰੂਰ ਆਉਣਗੇ ਲੈ ਕੇ, ਨਾਲ ਡੱਬੇ ਹੁੰਦੇ ਨੇ ਮਠਿਆਈ ਦੇ। ਹੁਣ ਤਾਂ ਕੰਮ ਵਧੀ ਜਾਂਦਾ ਜੀ ਦਿਨੋਂ ਦਿਨ। ਅਤੇ ਨਾਲ ਕੱਪੜੇ ਹੁੰਦੇ ਨੇ ਵੀ ਸਹੁਰੇ ਘਰ ਜਿੰਨੇ ਮਰਜ਼ੀ ਸੂਟ ਸਮਾ ਲੈਣ ਕੁੜੀਆਂ, ਪਰ ਜਿਹੜੀਆਂ ਪੇਕੇ ਘਰੋਂ ਸੂਟ ਆਊ, ਚਾਹੇ ਉਹ ਸਸਤਾ ਹੋਵੇ, ਉਹਨੂੰ ਸੋਨੇ ਦੀਆਂ ਤਾਰਾਂ ਲੱਗਣਗੀਆਂ, ਉਹਦਾ ਮੋਹ ਹੋਊ ਉਹ ਸੂਟ ਨਾਲ ਜੁੜਿਆ ਹੋਇਆ। ਅੱਜ ਵੀ ਆਉਂਦੇ ਨੇ ਜੀ ਸੰਧਾਰੇ, ਬਲਕਿ ਮੇਰੇ ਮਾਂ ਪਿਓ ਨਹੀਂ ਰਹੇ, ਮੇਰਾ ਭਰਾ ਨਹੀਂ ਰਿਹਾ, ਫਿਰ ਵੀ ਮੇਰੀ ਭਰਜਾਈ ਅਤੇ ਭਤੀਜਾ ਨੇ ਮੇਰਾ ਸੰਧਾਰਾ ਕੋਈ ਨਹੀਂ ਖਿੰਝਾਇਆ, ਵੀ ਉਹ ਮੇਰੇ ਸੰਧਾਰੇ ਲੈ ਕੇ ਹੀ ਆਉਂਦੇ ਨੇ। ਚੱਲ ਠੀਕ ਹੈ, ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਧੰਨਵਾਦ ਸਾਰਿਆਂ ਦਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਜੀ।
ਨੀ ਮੈਂ ਪੀੜਾ ਡਾਵਾਂ ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ।
ਇਹ ਗੱਲ ਹੈ ਵੀ ਤੁਸੀਂ ਬਸ ਇੰਨਾ ਹੀ ਮੇਰਾ ਕਹਿਣਾ, ਬੇਨਤੀ ਹੈ ਵੀ ਜੇ ਤੁਸੀਂ ਸੋਚ ਕੇ ਨਾ ਘਰੋਂ ਬਹਾਨਾ ਲਾ ਕੇ ਆਈਆਂ ਵੀ ਤੀਆਂ 'ਚ ਜਾਂਦੇ ਆ, ਤਾਂ ਤੀਆਂ ਵਰਗੀਆਂ ਬਣ ਕੇ ਆਓ, ਘਰ ਵਰਗੀਆਂ ਨਹੀਂ। ਧੰਨਵਾਦ ਸਾਰਿਆਂ ਦਾ।
ਸਦਕੇ ਤੀਆਂ ਮੇਰਾ ਵੀਰ ਸੰਧਾਰਾ ਲਿਆਇਆ ਨੀ, ਲੰਮੇ ਚੱਲ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ, ਘਰ ਆਇਆ ਅਮੜੀ ਜਾਇਆ, ਅਮੜੀ ਦੇ ਜਾਇਆ ਵੇ। ਗੱਲ ਲੱਗ ਮਿਲੀਏ ਆ ਦੋਵੇਂ ਭੈਣ ਭਰਾ। ਆਜਾ ਵੀਰਾ, ਤੂੰ ਵੀ ਵਸਦਾ ਰਵੇ ਮੇਰੇ ਬਾਪ।